ਜਦੋਂ ਮਨੀ newzealand ਨਵੇਂ ਨਵੇਂ ਆਏ ਸੀ ਨਾ, ਤੇ ਆਪਾਂ ਔਰਚਰਡ ਦੇ ਵਿੱਚ ਕੰਮ ਕਰਦੇ ਹੁੰਦੇ ਸੀ, ਤਾਂ ਇਦਾਂ ਹੀ ਸਵੇਰੇ ਸਵੇਰੇ ਨਾ ਕਈਆਂ ਨੇ ਪਰੌਂਠੇ ਲੈ ਕੇ ਆਉਣੇ, ਹਨਾ?
ਸਵੇਰੇ ਸਵੇਰੇ ਪਰੌਂਠੇ ਲਾਈਦੇ ਸੀ ਆ।
ਹਾਂ, ਆਪਾਂ ਵੀ ਫਿਰ ਬਣਾਉਣ ਲੱਗੇ ਦੇਖ ਕੇ।
ਹਾਂਜੀ, ਤੇ ਪਤਾ ਲੱਗਣਾ ਜਿਹੜੇ ਲੋਕ ਇਕੱਠੇ ਨਾ ਰਹਿੰਦੇ ਨਹੀਂ ਸੀ ਹੁੰਦੇ ਲੋਕ, ਜੋ ਉਦੋਂ ਸਟੂਡੈਂਟਸ ਵੀ ਜਿਹੜੇ ਹੁੰਦੇ ਸੀਗੇ ਉਸ ਟਾਈਮ 'ਚ, ਇੱਕ ਘਰ ਦੇ ਵਿੱਚ ਰਹਿੰਦੇ ਹੁੰਦੇ ਸੀ, ਮਤਲਬ ਪੰਜ ਪੰਜ ਛੇ ਛੇ ਜਣੇ। ਉਹ ਕਹਿੰਦੇ ਸਾਡੇ ਘਰ 'ਚ ਤਾਂ ਕਹਿੰਦੇ ਗਿੱਠਾਂ ਮਿਣ ਕੇ ਰੋਟੀਆਂ ਲੈਂਦੀਆਂ ਸਵੇਰ ਵੇਲੇ, ਵੀ ਇੱਕ ਗਿੱਠ ਹੋ ਗਿਆ ਹੁਣ ਠੀਕ ਹੈ, ਇੰਨੀਆਂ ਰੋਟੀਆਂ ਚਾਹੀਦੀਆਂ।
ਆਹੋ, ਵੀ ਕਿੰਨੀਆਂ ਚਾਹੀਦੀਆਂ ਦਿਨ ਵਾਸਤੇ ਆਪਾਂ ਨੂੰ।
ਹਾਂ, ਸਭ ਦੇ ਘਰਾਂ 'ਚ ਆਹੀ ਤਿਆਰੀ।
ਐਡਵੈਂਚਰ ਟਾਈਮ ਸੀਗੇ ਉਹ ਵੀ।
ਬਿਲਕੁਲ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਸਵੇਰੇ ਸਵੇਰੇ ਹੰਬਲਾ ਮਾਰਿਆ ਏ।
ਗੁੱਡ ਮਾਰਨਿੰਗ ਐਵਰੀਵਨ। ਜਿਮ ਸ਼ਿਮ ਲਾ ਕੇ ਹੁਣ ਲੈ ਰਹੇ ਨੇ ਪਰੌਂਠੇ, ਟਿਪੀਕਲ punjabi ਥਿੰਗ।
ਚਾਹ ਨੂੰ ਵੀ ਆ ਗਿਆ ਵਾਲਾ। ਮੌਸਮ ਥੋੜਾ ਕਲਾਉਡੀ ਲੱਗ ਰਿਹਾ ਅੱਜ, ਤੇ ਮਨੀ ਵੀ ਚਲੇ ਗਈ ਜੌਬ ਤੇ, ਅਰਮਾਨ ਵੀ ਨਿਕਲ ਗਿਆ। ਅਰਮਾਨ ਤਾਂ ਥੋੜਾ ਰਸ਼ 'ਚ ਗਿਆ। ਪੂਰਾ ਪੂਰਾ ਟਾਈਮ ਹੁੰਦਾ ਕਈ ਵਾਰ ਸਵੇਰੇ। ਭੁੱਖ ਲੱਗੀ ਹੈ ਇਹਨਾਂ ਨੂੰ, ਫਿਰ ਆ ਜਾਂਦੇ ਆ। ਕਿੱਦਾਂ? ਗੁੱਡ ਮਾਰਨਿੰਗ ਬਾਗੜੀਆਂ। ਹਾਂਜੀ, ਕਿਵੇਂ ਆ? ਭੁੱਖ ਲੱਗੀ ਆ? ਆ ਗਿਆ ਪੁੱਤ, ਮੈਂ ਆ ਗਿਆ। ਆ ਲਓ, ਪਹਿਲਾਂ ਤੁਹਾਨੂੰ ਪਾ ਦਈਏ। ਆ ਲਓ, ਪਾਲਕ ਥੋੜੀ ਹੋਰ ਤੋੜ ਕੇ ਲਿਆਉਣਾ ਹੈ। ਇਹ ਆ ਵੀ ਖਾ ਲਿਓ ਦੋਨੇ ਜਣੇ, ਪਾਲਕ ਵੀ ਖਾਣੀ।
ਕਰਨੇ ਕੀ ਕਰਨੇ?
ਆਹ ਦੇ ਪੁੱਤ ਬੈਠ।
Hello. Come
ਮੈंने ਨਾ ਥੋੜੀ ਸਪਿਨਚ ਹੋਰ ਲੈ ਕੇ ਆਇਆ ਇਹਨਾਂ ਵਾਸਤੇ। ਕੈਰਟ ਬਹੁਤ ਲਾਈਕ ਕਰਦੇ ਆ, ਹਨਾ?
Yeah, they love carrot.
ਹੈ,
ਆ ਨਹੀਂ ਖਾਂਦੇ ਹੁਣ।
ਇਹ ਨਹੀਂ ਖਾਂਦੇ ਹਨਾ? ਕੋਈ ਗੱਲ ਨਹੀਂ, ਇਹਨਾਂ ਦਾ ਪਾਣੀ ਵੀ ਭਰਨਾ ਹੋਰ।
Maybe it's not fresh for them anymore.
ਕੋਈ ਨਾ,
Or maybe juice ਚਲਾ ਗਿਆ।
ਉਹ ਪੁੱਤ ਟੇਸਟ ਚੇਂਜ ਹੁੰਦਾ ਰਹਿੰਦਾ ਨਾ। ਤੁਸੀਂ ਕਰ ਲਿਆ ਬ੍ਰੇਕਫਾਸਟ ਆਪਣਾ?
Yeah.
ਕਹਿੰਦਾ ਨਾਲੇ ਬੈਕ ਕਰਨਾ ਅੱਜ।
ਇਹਨਾਂ ਦੇ ਨਾਲ ਹੀ।
ਮੈਂ ਮਾੜੀ ਪਾਲਕ ਤੋੜ ਕੇ ਲਿਆਉਣਾ ਇਹਨਾਂ ਵਾਸਤੇ ਹੋਰ। ਸਪਿਨਚ ਖਾ ਲੈਂਦੇ ਆ ਨੀ ਨਾ, ਹਨਾ ਇਹ
They spinach a lot.
Spinach? ਹਾਂ, ਸੌਫਟ ਜਿਹੇ ਪੱਤੇ ਹੋਣ ਪੁੱਤ, ਛੋਟੇ ਛੋਟੇ।
Give Okay.
ਉਰੇ ਨਹੀਂ ਨਾ, ਮੈਂ ਤੈਨੂੰ ਦਿਖਾਵਾਂ ਇਹਨਾਂ ਨੂੰ ਮੈਂ ਕਿੱਦਾਂ ਤੋੜ ਕੇ ਦਿੰਦਾ ਹੁੰਦਾ ਪੁੱਤ, ਜੇ ਕਦੇ ਤੂੰ ਵੀ ਦੇਣੇ ਹੋਣ ਨਾ। ਆਹ ਦੇਖ, ਜਿਵੇਂ ਆਹ ਜਿਹੜੀ ਸਪਿਨਚ ਹੈ ਨਵੀਂ ਆ ਆਪਣੀ, ਆਹ ਜਿਹੜਾ ਮੋਟਾ ਪੱਤਾ ਇਹ ਨਹੀਂ ਦੇਣਾ ਇਹਨਾਂ ਨੂੰ, ਇਹ ਨਹੀਂ ਖਾ ਹੁੰਦਾ ਇਹਨਾਂ ਤੋਂ।
Oh, wow.
ਆਹ ਨਿੱਕੇ ਨਿੱਕੇ ਨਾ ਜਿਹੜੇ ਨਵੇਂ ਨਵੇਂ ਨਿਕਲੇ ਹੁੰਦੇ, ਸੌਫਟ ਵੀ ਹੁੰਦੇ ਉਹਨਾਂ ਲਈ, ਇਹ ਦੇਤੇ। ਠੀਕ ਆ। ਇਹ ਕੀ ਹੋ ਰਿਹਾ ਸਵੇਰੇ ਸਵੇਰੇ?
I don't know. I'm going back inside. It's too cold.
ਹਾਂ, ਥੋੜੀ ਜਿਹੀ ਠੰਡ ਆ।
ਅੰਦਰ ਬਹੁਤ ਹੀ ਵਾਰਮ ਹੁੰਦਾ। Just for me.
ਬਾਕੀ ਐ ਮੰਮੀ ਹੋਣੀ ਪਾ ਦਿੰਦੇ ਹੁੰਦੇ ਦਿਨ 'ਚ ਕੁਛ ਨਾ ਕੁਛ ਇਹਨਾਂ ਨੂੰ ਦੁਪਹਿਰੇ ਜੇ। ਕੀ ਹੋਇਆ?
Did you hear that? ਉਹਨੇ ਛਿੱਕ ਮਾਰੀ ਆ।
ਛਿੱਕ ਮਾਰੀ ਆ?
Yeah, achoo, like that.
ਅੱਛਾ।
<laughs> It's so cute.
ਆ ਲੈ ਪੁੱਤ, ਥੋੜਾ ਜਿਹਾ ਹੋਰ ਲੈ ਲਓ। ਕਿਵੇਂ ਲੱਗਿਆ? ਕਿਊਟ ਜਿਹੇ।
ਕਾਪਰ ਨੇ ਮਾਰਿਆ ਇਹ ਛਿੱਕ, ਉਹਨੇ ਮਾਰੀ ਆ।
ਦੂਜੇ ਨੇ?
Yeah, Rocky. Rocky ਨੇ ਮਾਰੀ ਆ ਛਿੱਕ। Do you know who is Rocky? The fat one.
Fat one.
<laughs> I like him.
ਚੱਲ ਪੁੱਤ, ਤੂੰ ਖਾ ਪੀ ਅੰਦਰ ਜਾ ਕੇ ਨਾ। ਖਾ ਲਓ, ਖਾ ਲਓ ਪੁੱਤ, ਮੈਂ ਥੋੜਾ ਪਾਣੀ ਲੈ ਕੇ ਆਇਆ ਹੋਰ। ਪਾਣੀ I think ਉੱਧਰ ਹੀ ਰੱਖੀਏ। ਕੰਮ ਤਾਂ ਸਟਾਰਟ ਕਰ ਲਿਆ ਜੀ ਆਪਾਂ। ਇੱਕ ਚੀਜ਼ ਨਾ ਕਈ ਵਾਰ ਬੜੀ ਅਜੀਬ ਲੱਗਦੀ ਆ, ਆਪਾਂ ਕਿਤੇ ਮਰਜ਼ੀ ਚੱਲ ਜਾਈਏ, ਬੱਸ 'ਚ ਸਵਾਰੀਆਂ ਬੈਠਦੀਆਂ ਨੇ, ਸਾਰਿਆਂ ਨੇ ਆਪਣੇ ਆਪਣੇ ਫੋਨ ਫੜੇ ਹੁੰਦੇ ਆ, ਕੋਈ ਬੰਦਾ ਕਿਸੇ ਨਾਲ ਗੱਲ ਨਹੀਂ ਕਰਦਾ। ਬੱਸ ਸਟਾਪਾਂ 'ਤੇ ਦੇਖ ਲਓ, ਕਿਤੇ ਬਾਹਰ ਬੈਠੇ ਨੇ ਉੱਥੇ ਦੇਖ ਲਓ, ਬਿਲਕੁਲ ਵੀ ਲੋਕ ਆਪਸ 'ਚ ਗੱਲਬਾਤ ਤੱਕ ਨਹੀਂ ਕਰਦੇ। ਬਸ ਆਪਣੇ ਆਪਣੇ ਫੋਨ ਕੱਢੇ ਹੁੰਦੇ ਆ ਤੇ ਉਹਦੇ ਉੱਤੇ ਸੋਸ਼ਲੀ ਕਨੈਕਟ ਹੋ ਰਹੇ ਹੁੰਦੇ ਆ। ਕਿਆ ਸੋਹਣੀਆਂ ਪੇਂਟਿੰਗਸ ਕੀਤੀਆਂ ਹੋਈਆਂ ਕੰਧਾਂ ਤੇ ਉਰੇ, ਕਮਾਲ ਹੀ ਕੀਤੀ ਪਈ ਆਰਟਿਸਟ ਨੇ। ਮੈਂ ਤੁਹਾਡੇ ਨਾਲ ਨਾ ਇੱਕ ਰੂਟ ਦਾ ਪੂਰਾ ਸਫ਼ਰ ਬੱਸ ਦਾ ਸ਼ੇਅਰ ਕਰਨ ਜਾ ਰਿਹਾ। ਇਹ route one of my favourite route ਆ, ਰੂਟ ਨੰਬਰ 62 ਕਹਿੰਦੇ ਆ ਇਹਨੂੰ। ਟੋਰੰਗੇ ਦੇ ਸਿਟੀ ਸੈਂਟਰ ਤੋਂ ਬੈਥਲੇਹਮ ਤੱਕ ਜਾਂਦਾ। ਅਲੱਗ-ਅਲੱਗ ਤਰ੍ਹਾਂ ਦੀ ਵੇਰੀਏਸ਼ਨ ਆਉਂਦੀ ਹੈ ਰਸਤੇ ਦੇ ਵਿੱਚ, ਮਤਲਬ ਸੀਨ ਜਿਹੜੇ ਆਪਾਂ ਨੂੰ ਦਿਖਦੇ ਆ। ਇਸ ਟਾਈਮ ਮੈਂ ਸਿਟੀ ਸੈਂਟਰ ਦੇ ਵਿੱਚ ਦੀ ਜਾ ਰਿਹਾ ਗ੍ਰੇਸ ਸਟਰੀਟ ਤੋਂ, ਤੇ ਇਸ ਤੋਂ ਬਾਅਦ 'ਚ ਆਪਾਂ ਜਿਹੜੀ ਮੇਨ, ਜਿਵੇਂ ਟੋਰੰਗੇ ਦੀਆਂ ਦੋ ਮੇਨ ਰੋਡਸ ਨੇ ਜਿਹੜੀਆਂ ਪੈਰਲਲ ਜਾਂਦੀਆਂ, ਸਾਰੇ ਸ਼ਹਿਰ ਨੂੰ ਆਪਸ 'ਚ ਕਨੈਕਟ ਕੀਤਾ ਆ। ਇੱਕ ਹੈਗੀ ਆ ਕੈਮਰਨ ਰੋਡ, ਦੂਜੀ ਹੈਗੀ ਆ ਫਰੇਜ਼ਰ ਸਟਰੀਟ। ਤੇ ਆਪਾਂ ਕੈਮਰਨ ਰੋਡ ਤੇ ਜਾਣਾ ਤਕਰੀਬਨ ਹਾਫ ਕੈਮਰਨ ਰੋਡ ਤੱਕ, ਤੇ ਉਸ ਤੋਂ ਬਾਅਦ 'ਚ ਅੱਗੇ ਬੈਥਲਮ ਸਾਈਡ ਨੂੰ ਟਰਨ ਲੈ ਲੈਣਾ। ਸੋ ਹੋਪਫੁਲੀ ਤੁਹਾਨੂੰ ਇਹ ਸਫ਼ਰ ਵਧੀਆ ਲੱਗੂਗਾ। ਆਰਾਮ ਨਾਲ ਬੈਠੋ ਤੇ ਇੰਜੋਏ ਕਰੋ।
ਸੋ ਇਸ ਟਾਈਮ ਮੈਂ ਕੈਮਰਨ ਰੋਡ ਤੇ ਹਾਂ ਜੀ। ਕੈਮਰਨ ਰੋਡ ਦੇ ਉੱਤੇ ਨਾ ਜਿਵੇਂ ਬੱਸ ਲੇਨ ਲਾਸਟ ਈਅਰ 2024 ਦੇ ਵਿੱਚ ਤਿਆਰ ਹੋਈ ਸੀਗੀ, ਇਹ ਹਾਲੇ ਫੁੱਲੀ ਆਪਰੇਸ਼ਨਲ ਨਹੀਂ ਹੈਗੀ, ਬਟ ਸਟਿਲ ਬੱਸਸ ਯੂਜ਼ ਕਰਦੀਆਂ ਨੇ। ਨਾਟ ਆਲ ਦਾ ਟਾਈਮ ਹੈ ਨਾ, ਇੱਕ ਸਰਟਨ ਟਾਈਮ ਤੇ ਅਸੀਂ ਯੂਜ਼ ਕਰ ਸਕਦੇ ਹਾਂ। ਬਟ ਬੱਸ ਲੇਨ ਦਾ ਕੀ ਹੁੰਦਾ, ਲੈਫਟ ਟਰਨ ਜਿਹਨੇ ਵੀ ਕਰਨਾ, ਬਾਕੀ ਵਹੀਕਲਸ ਨੇ, ਉਹ ਇੱਥੋਂ ਸਿਰਫ ਲੈਫਟ ਟਰਨ ਕਰਨ ਵਾਸਤੇ ਹੀ ਯੂਜ਼ ਕਰ ਸਕਦੇ ਆ, ਬਟ ਬੱਸ ਇੱਥੋਂ ਸਟ੍ਰੇਟ ਵੀ ਜਾ ਸਕਦੀ ਆ। ਸੋ ਇਹ ਕਾਫੀ ਆਪਾਂ ਨੂੰ ਫਾਇਦਾ ਹੋਇਆ, ਟ੍ਰੈਫਿਕ ਦਾ ਬਹੁਤ ਫਰਕ ਪਿਆ ਜਦੋਂ ਦੀ ਬੱਸ ਲੇਨ ਬਣੀ ਆ, ਕਿਉਂਕਿ ਤਕਰੀਬਨ 1.5-2 ਸਾਲ ਲੱਗ ਗਏ ਸੀ ਇਹਨਾਂ ਨੂੰ ਇਹ ਬੱਸ ਲੇਨ ਤਿਆਰ ਕਰਦਿਆਂ ਨੂੰ, ਤੇ ਹੁਣ ਕਾਫੀ ਸਾਡੇ ਵਾਸਤੇ ਵੀ ਈਜ਼ੀ ਹੋ ਗਿਆ ਬੱਸ ਲੇਨ ਦੇ ਨਾਲ। ਇਸ ਤੋਂ ਅੱਗੇ ਦਾ ਪਾਰਟ ਮੈਨੂੰ ਕਾਫੀ ਪਸੰਦ ਆ। ਇਹ ਸੜਕ ਤੇ ਆਲੇ ਦੁਆਲੇ ਦਾ ਮਾਹੌਲ ਬਹੁਤ ਵਧੀਆ ਲੱਗਦਾ ਇੱਥੇ ਆ ਕੇ।
ਇਹ ਜਿਹੜੇ ਮੈਂ ਤੁਹਾਡੇ ਨਾਲ ਅੱਜ ਇੱਕ ਦੋ ਰੂਟ ਸਾਂਝੇ ਕੀਤੇ ਨੇ ਨਾ, ਉਹਦੀਆਂ ਵੀਡੀਓਜ਼, ਇਹ ਐਂ ਕਹਿ ਲਓ ਮੇਰੇ ਫੇਵਰੇਟ ਰੂਟ ਨੇ। ਲੋਕੇਸ਼ਨਾਂ ਬੜੀਆਂ ਪਿਆਰੀਆਂ ਨੇ ਤੇ ਬਾਕੀ ਡੇ ਥੋੜ੍ਹਾ ਜਿਹਾ ਲੌਂਗ ਹੋ ਗਿਆ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਬਾਹਰਲੇ ਮੁਲਕਾਂ 'ਚ ਪੈਸੇ ਸੌਖੇ ਬਣ ਜਾਂਦੇ ਆ, ਇੰਨੇ ਵੀ ਸੌਖੇ ਨਹੀਂ ਬਣਦੇ। ਦੇਖ ਲਓ, 8 ਵੱਜ ਗਏ, ਮੈਂ 9:15 ਘਰੇ ਪਹੁੰਚਣਾ, ਇੱਕ ਟ੍ਰਿਪ ਹੋ ਰਹਿੰਦਾ ਮੇਰਾ। ਸੋ ਲਾਸਟ ਟ੍ਰਿਪ ਆ, ਕਰਦੇ ਆ ਤਿਆਰੀ। ਇੱਕ ਵਾਰ ਬੱਸ ਚੰਗੀ ਤਰ੍ਹਾਂ ਚੈੱਕ ਕਰ ਲਈਦੀ ਆ ਲਾਸਟ ਟ੍ਰਿਪ ਤੋਂ ਪਹਿਲਾਂ ਵੀ ਕੋਈ ਪੈਸੇਂਜਰ ਸਮਾਨ ਵਗੈਰਾ ਨਾ ਭੁੱਲ ਗਿਆ ਹੋਵੇ।
ਕੇਤੇ ਤੇਰੇ ਰਾਮ ਵਿਸ਼ਨੂੰ ਕਹੀਐ, ਕੇਤੇ ਤੇਰੇ ਗਾਵਣਹਾਰੇ। ਗਾਵਨ ਤੁਧਨੋ ਪਵਨ ਪਾਣੀ ਵੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਸਿੱਧ ਸੁਰਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਦਲ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਮੰਦਰ, ਗਾਵਨ ਤੁਧਨੋ ਸਾਧ ਵਿਚਾਰੇ।